ਭੰਡਾਰੀ ਪਰਿਵਾਰ ਵਿੱਚੋਂ ਇੱਕ ਬਜ਼ੁਰਗ ਮਾਤਾ ਸੀ, ਉਹਨੇ ਆ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਆ ਜਿਹੜੀ ਕੰਧ ਦੇ ਕੋਲੇ ਤੁਹਾਨੂੰ ਬਿਠਾਇਆ ਨਾ, ਇਹ ਕੰਧ ਕੱਚੀ ਹੈ, ਕਿਸੇ ਵਕਤ ਵੀ ਡਿੱਗ ਸਕਦੀ ਹੈ, ਨੁਕਸਾਨ ਹੋ ਸਕਦਾ। ਇਹ ਸੋਚੀ ਸਮਝੀ ਇੱਕ ਚਾਲ ਹੈ, ਤੁਸੀਂ ਕਿਰਪਾ ਕਰੋ। ਤੇ ਧੰਨ ਗੁਰੂ ਨਾਨਕ ਸਾਹਿਬ ਉਹ ਭੰਡਾਰੀ ਪਰਿਵਾਰ ਦੀ ਮਾਤਾ ਦੀ ਆਵਾਜ਼ ਸੁਣ ਕੇ ਜੋ ਬਚਨ ਕਹਿ ਰਹੇ ਨੇ, ਉਹ ਕਵਿਤਾ ਆਪ ਇੱਥੇ ਸਰਵਣ ਕਰੀਏ। ਸਤਿਗੁਰੂ ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਇਹ ਜਿਹੜੀ ਕੰਧ ਹੈ ਮਾਤਾ ਜੀ, ਇਤਿਹਾਸ ਦੇ ਵਿੱਚ ਲੋਕ ਇਹਨੂੰ ਯਾਦ ਕਰਿਆ ਕਰਨਗੇ, ਇਹ ਸਾਡੇ ਵਿਆਹ ਦੀ ਨਿਸ਼ਾਨੀ ਹੋਵੇਗੀ। ਤੇ ਸਤਿਗੁਰੂ ਜੋ ਬਚਨ ਕਹਿ ਰਹੇ ਨੇ, ਇੱਥੇ ਲਹਿਰੀਏ ਛੰਦ ਦੇ ਰਾਹੀਂ ਆਪ ਸੰਗਤ ਸਰਵਣ ਕਰੋ ਵੀ YadKarugaJamana ItihaasKandhDa ਧੰਨ ਗੁਰੂ ਨਾਨਕ ਸਾਹਿਬ ਜੋ ਪਵਿੱਤਰ ਬਚਨ ਜੋ ਬਖਸ਼ਿਸ਼ ਕਰ ਰਹੇ ਨੇ, ਉਹ ਸਮੇਂ ਦੇ ਸੀਨ ਨੂੰ ਆਪ ਬੜੇ ਪਿਆਰ ਦੇ ਨਾਲ।
ਗੁਰੂ ਨਾਨਕ ਜੀ ਮਾਤਾ ਤਾਈ ਬੋਲਦੇ, ਕੰਧ ਡਿੱਗਣੀ ਕਦੇ ਨਾ ਕਾਤੋਂ ਡੋਲਦੇ, ਜਿਹੜੇ ਪਹਿਲਾ ਸਾਰਾ ਬਾਪ ਦਾ ਹੈ ਤੋਲਦੇ, ਧੰਨਵਾਦ ਖੋਤੇ ਵਾਰ ਕੇ ਫਿਕਰ ਮੰਗਦਾ। YadKarugaJamana ItihaasKandhDa ਯਾਦ ਕਰੂਗਾ।
ਉਹ ਜਿਹਨੂੰ ਫਿਰਦੇ ਬਣਾ ਤੇ ਲੋਕ ਲੱਭਦੇ, ਉਹ ਜੀ ਲਿਖਦਾ ਲਿਖਾਰੀ ਲੇਖ ਸਭ ਦੇ, ਜਿਉਣਾ ਮਰਨਾ ਤਾਂ ਹੱਥ ਵਿੱਚ ਰੱਬ ਦੇ, ਨਹੀਂ ਪਾਲਦਾ ਭਰੋਸਾ ਦਮਾ ਵਾਲੇ ਤੰਗ ਦਾ। YadKarugaJamana ItihaasKandhDa ਯਾਦ ਕਰੂਗਾ।
ਉਹ ਲਾਉਣਗੇ ਭੁਚਾਲ ਚੋਰ ਤਾਣ ਜੀ, ਲੱਖਾਂ ਆਉਣਗੇ ਹਨੇਰੀਆਂ ਤੂਫਾਨ ਜੀ, ਕੰਧ ਖੜੀ ਰਹੂ ਧਰਮ ਸਮਾਨ ਜੀ, ਰਹੂ ਜਦੋਂ ਤੱਕ ਜੋੜਾ ਸੂਰਜ ਤੇ ਚੰਦ ਦਾ। YadKarugaJamana ItihaasKandhDa ਯਾਦ ਕਰੂਗਾ।
ਉਹ ਸਾਡੇ ਵਿਆਹ ਦੀ ਨਿਸ਼ਾਨੀ ਇਹ ਕਹਾਊਗੀ, ਸਾਡੇ ਵਿਆਹ ਦੀ ਨਿਸ਼ਾਨੀ ਇਹ ਕਹਾਊਗੀ, ਇਹ ਤੱਕ ਤੱਕ ਸਾਡੀ ਯਾਦ ਆਊਗੀ, ਕੰਧ ਸੱਚੀ ਕੰਧ ਧੂੜ ਵਾਲੀ ਢਾਊਗੀ, ਫੇਰ ਬਣਿਓ ਆਨੰਦ ਪਰਮ ਆਨੰਦ ਦਾ। YadKarugaJamana ItihaasKandhDa ਯਾਦ ਕਰੂਗਾ।
ਸਾਡਾ ਵੈਰੀ ਕੁਛ ਸਕਦੇ ਵਿਗਾੜਨਾ, ਵੈਰੀ ਕੁਛ ਸਕਦੇ ਵਿਗਾੜਨਾ, ਹੋ ਮੇਰੀ ਰਖਾ ਹੰਕਾਰੀ ਅਸੀਂ ਸਾੜਨਾ, ਅਸੀਂ ਜੱਗ ਨੂੰ ਮਜੀਠਾ ਰੰਗ ਚਾੜਨਾ। ਰੰਦਾ ਸੱਚ ਵਾਲਾ, ਰੰਦਾ ਸੱਚ ਵਾਲਾ, ਰੰਦਾ ਸੱਚ ਵਾਲਾ ਸਾਡਾ ਝੂਠਿਆਂ ਨੂੰ ਰੰਦ ਦਾ। YadKarugaJamana ItihaasKandhDa ਯਾਦ ਕਰੂਗਾ।
ਉਹ ਚੱਲ ਈਰਖਾ ਲੁਕਣਾ ਵੱਲ ਝਾਕੀਏ, ਬੈਠੇ ਰੱਬ ਵੱਲੋਂ ਹੋਏ ਜਿਹੜੇ ਆਕੀਏ, ਸਾਰੀ ਉਹਨਾਂ ਮਨ ਮੁੱਖਾਂ ਦੀ ਚਲਾਕੀਏ, ਕੰਧ ਸਿੱਟਣਾ ਤਾਂ ਕੰਮ ਹੌਸਲੇ ਬੁਲੰਦ ਦਾ। YadKarugaJamana ਜਮਾਨਾ ItihaasKandhDa ਯਾਦ ਕਰੂਗਾ।
ਗੁਰੂ ਆਖਦੇ ਸੁਭਾਗਾ ਸਮਾਂ ਆਊਗਾ, ਲਾਡੀ ਪ੍ਰੀਤ LopoWalaJatha ਗਾਊਗਾ, ਕਾਵਿ ਲੇਖ ਜਗਦੀਪ ਜਾ ਸੁਣਾਊਗਾ, ਤੁਸੀਂ ਮਾਣਿਓ ਨਜ਼ਾਰਾ ਲਹਿਰੀਏ ਛੰਦ ਦਾ, ਯਾਦ ਕਰੂਗਾ, YadKarugaJamana ItihaasKandhDa ਯਾਦ ਕਰੂਗਾ।